ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਆਈ ਸੀ ਭੈਣ ਦੇ ਘਰੇ, ਬਲੌਗ ਪਾ ਰਹੀ ਹਾਂ। ਦੋ ਬੱਚੀਆਂ ਗਾਵਾਂ। ਹੈਲੋ ਭੈਣੋ, ਕੀ ਹਾਲ ਚਾਲ ਹੈ? ਗਾਵਾਂ ਸਾਰੀਆਂ ਇੱਧਰ। ਹੁਣ ਧਾਰਾਂ ਚੋਣ ਆਏ ਸੀਗੇ, ਮੈਂ ਕਿਹਾ ਚੱਲ ਵੀਡੀਓ ਬਣਾਉਣੀ ਐ ਇੰਨੇ ਇਹਨਾਂ ਦੀ। ਹਾਏ ਹਾਏ, ਤੇ ਕਿਵੇਂ ਝਾਕਦੀਆਂ ਪਈਆਂ ਨੇ। ਇਹ ਸਾਰੀਆਂ ਬੱਚੀਆਂ ਨੇ, ਇਹ ਵੀ ਬੱਚੀਆਂ ਨੇ। ਇਹ ਸਾਰੀਆਂ ਗਾਵਾਂ ਨੇ, ਦੁੱਧ ਦਿੰਦੀਆਂ ਨੇ ਵਾਲੀਆਂ। ਛੋਟੀਆਂ ਬੱਚੀਆਂ ਹੁਣ ਦੋ ਨੇ ਜਿਹੜੀਆਂ ਨਿਊ ਬੇਬੀ ਇਹ ਵਾਲੇ ਨੇ।
ਉਹ ਭਿਓ ਕੇ ਇਹਨੂੰ ਖਵਾ ਦੀ, ਬਾਕੀ ਇਹਨੂੰ ਕੱਲ੍ਹ ਨੂੰ ਆ ਜਾਏਗਾ ਤੜਕਾ।
ਭਈਆ ਰੇੜੀ ਅੰਦਰ ਲਾਤੀ ਗੋਹੇ ਦੀ ਭਰ ਕੇ ਵੀਰੇ ਨੇ ਮੇਰੇ ਨੇ, ਤੇ ਇਹਦਾ ਟਾਇਰ ਕੱਢ ਕੇ ਹੁਣ ਦੂਜੀ ਗੱਡੀ 'ਚ ਪਾਤਾ। ਦੂਜੀ ਗੱਡੀ ਇਹ ਵਾਲੀ ਹੈ ਵੀਰੇ ਦੀ। ਹੈ ਵੀਰੇ, ਆਹ ਕਿਹੜੀ, ਇਹਦਾ ਨਾਮ ਕੀ ਰੱਖਿਆ ਹੋਇਆ? ਸਕਾਰਪੀਓ। ਇਹਦਾ ਟਾਇਰ ਇਹ 'ਚ ਪਤਾ, ਮੈਂ ਸੋਚਿਆ ਮੈਂ ਵੀਰੇ ਟਾਇਰ ਕਿੱਥੇ ਲਈ ਜਾਂਦਾਗਾ। ਇਹ ਗੱਡੀ ਅੱਛਾ, ਇਹ 'ਚ ਕੱਖ ਪਾਉਣੇ ਹੋਗੇ, ਉਹ 'ਚ ਗੋਹਾ ਗਾ ਹੈ। ਇਹ ਭੈਣੇ ਬਹੁਤ ਵੱਡੀ ਅਮੀਰੀ ਆ, ਗਰੀਬੀ ਨੇ ਬਹੁਤ ਵੱਡੀ ਅਮੀਰੀ ਆ ਸੱਚੀ। ਇੰਨੀਆਂ ਗਾਵਾਂ ਕਿਸੇ ਦੇ ਹੋਣ, ਚੋਰ ਆ ਸਕਦੇ ਨੇ ਲਿਜਾਣ ਵਾਸਤੇ।
ਉਹਨੇ ਸੰਦੀਪ ਰੱਖਿਆ ਵਾ।
ਕਿਹੜੀ ਦਾ ਨਾਮ ਆ? ਜਿਹੜੀ ਕਾਲੀ ਜੀ ਆ, ਚਿੱਟੀ ਦਾ ਆ ਡੱਬਾ ਖੜੱਬੀ ਦਾ ਨਾਮ ਸੰਦੀਪ ਆ। ਅੱਛਾ, ਵੀ ਵੀਰੇ ਨੇ ਰੱਖਿਆ। ਹਾਂ, ਵੀਰੇ ਨੇ ਰੱਖਿਆ। ਤੇ ਹੋਰ ਭੈਣ ਦਾ ਨਾਮ? ਅੱਕੀ ਦਾ ਨਾਮ? ਅੱਛਾ, ਮੇਰਾ ਨਾਮ ਹੈ ਇਕੱਲੀ ਦਾ। ਹਾਏ ਬਈ ਹਾਏ, ਮੇਰਾ ਨਾਮ ਰੱਖਿਆ ਹੋਇਆ ਵੀਰੇ ਨੇ। ਆ ਮੈਂ ਖੜੀ ਆ ਵੀ ਸੰਦੀਪ। ਕਿਉਂ ਵੀਰੇ ਦਾ ਟੱਪਦੀ ਆ?
ਟੱਪਾ
ਮੈਂ ਟਿਕਦਾ ਵੈਨੀ ਆ,
ਤੂੰ ਦੇਖੀ ਹੁਣ, ਦੇਖੀ ਉੱਥੇ ਜਾਏਗੀ, ਸਾਰੀ ਨੂੰ ਧੱਕਾ ਲਾ ਲੈ ਜਾਏਗੀ।
ਮੈਂ ਇਦਾਂ ਕਰਦੀ ਆ ਤਾਂ ਕਰ ਲਾ ਕੇ।
ਹੁਣ ਤਮਾਸ਼ੇ ਦੇਖੀ, ਉੱਧਰ ਖੜੀਆਂ ਕਿ ਆਪੇ ਸਾਰੀਆਂ ਖੜੀਆਂ, ਧੱਕਾ ਲਾ ਕੇ ਲੈ ਜਾਏਗੀ ਉਹਨਾਂ ਨੂੰ। ਚੱਲ
ਬਈ ਐਂ ਕਹਿੰਦੇ ਨੇ ਸਾਰਿਆਂ ਨੂੰ ਮੈਂ ਖਿੱਚੀ ਫਿਰਦੀ ਆ ਗਈ ਕੱਲੀ ਉਹ। ਮੇਰਾ ਨਾਮ ਤਾਂ ਰੱਖਿਆ, ਦੇਖਿਆ ਤਾਂ ਮੂੰਹ ਦੇਖਿਆ ਵਿਚਾਰੇ ਦਾ, ਮੇਰੇ ਵਰਗਾ ਗਾ।
ਹੋਰ
ਨਾ ਵੀਰੇ, ਫਰਕ ਆ ਇਹਦੀ ਹੈਗਾ। ਸਾਰੀਆਂ ਵੈੜੀਆਂ ਚ ਸੋਹਣੀ ਆ ਬਈ। ਦੇਖਿਆ ਵੀਰੇ, ਇਹ ਨਮਾ ਦਿਆ ਕਰੋ, ਮੈਂ ਤਾਂ ਰੋਜ਼ ਨਹਾਉਣੀ ਆ।
ਤੂੰ
ਕਿਉਂ ਮੈਂ ਕਹਤਾ ਨਵਾਵਾਂ, ਤੁਸੀਂ ਨਵਾਓ। ਪਹਿਲਾਂ ਤੁਹਾਡੇ ਬੱਚਿਆਂ ਦਾ ਨਾਮ ਰੱਖਿਆ ਸੀ ਵੀਰੇ? ਮੇਰੇ ਸਾਰੇ ਨਾਮ ਰੱਖੇ ਨੇ, ਮੇਰਾ ਨਹੀਂ ਕੋਈ ਹੈਗਾ ਇਹਨਾਂ 'ਚ।
ਸਾਰੀਆਂ ਦੇ ਰੱਖੇ ਜਾਂਦੇ ਨੇ।
ਸ਼ੁਕਰ ਆ ਇਹਨਾਂ 'ਚ ਮੇਰਾ ਨਾਮ ਚੇਂਜ ਹੋ ਗਿਆ। ਤੇ ਪਹਿਲਾਂ ਮੇਰੇ ਬੱਚਿਆਂ 'ਚ ਨਾਮ ਰੱਖਿਆ ਛੋਟੀਆਂ 'ਚ। ਹੁਣ ਚੋਣੀਆਂ ਨੇ ਧਾਰਾਂ।
ਸਾਰੀਆਂ ਧਾਰਾਂ ਹੋ ਗਈਆਂ ਕੰਪਲੀਟ। ਮੈਂ ਆਪੇ ਬਣਾ ਲੈਂਦੀ ਆ। ਚੱਲ ਨਹੀਂ ਰਹੀ ਬਈ, ਉਲਟ ਵੀ ਨਾ ਜਾਵੇ। ਆ ਗਿਆ ਤੁਹਾਡਾ ਖਾਣਾ ਦਾਣਾ ਬਈ। ਸਾਰੀਆਂ ਵੇਖਣ ਲੱਗ ਗਈਆਂ ਵੀ ਸਾਡਾ ਆ ਗਿਆ ਖਾਣਾ। ਜੇ ਰਹਾ ਡੰਗਰਾਂ ਵਾਲਾ ਘਰ ਭੂਆ ਭੈਣ ਕਾ ਮੇਰੀ ਕਾ। ਇਹ ਬਾਹਰੋਂ ਖੇਤ ਆ। ਇੱਥੇ ਪਤਾ ਨਹੀਂ ਕੀ ਬੀਜਿਆ ਹੋਇਆ ਸੀਗਾ, ਸ਼ਾਇਦ ਕੱਖ ਕੁੱਖ ਹੋਣਗੇ। ਸੜਕ ਤੇ ਕੌਣ ਆ? ਮੇਰਾ ਆਦੇਸ਼ ਵੀਰ ਇੱਥੇ ਬਹੁਤ ਖੇਡਦਾ ਹੁੰਦਾ ਸੀ, ਇਸ ਘਰ ਦੇ ਵਿੱਚ ਬਹੁਤ ਜ਼ਿਆਦਾ ਖੇਡਦਾ ਹੁੰਦਾ ਸੀ। ਹਮੇਸ਼ਾ ਮੈਨੂੰ ਕਹਿੰਦਾ ਸੀ, ਮਾਸੀ ਦੇ ਘਰੇ ਚੱਲੀਏ ਮਾਮਾ। ਮੈਂ ਇੱਥੇ ਬਹੁਤ ਵੀਡੀਓ ਬਣਾਉਂਦੀ ਰਹਿੰਦੀ ਹੁੰਦੀ ਸੀ।